ਆਹ ਜਿਹੜੇ ਲੋਕ ਹੈ ਨਾ, ਇਹ ਲੋਕਾਂ ਤੋਂ ਦੂਰ ਕਰਕੇ ਆਪਣੀ ਸੇਵਾ ਚ ਲਾ ਲਓ। ਮੈਨੂੰ ਕਿੱਥੇ ਛੱਡਿਆ ਹੋਇਆ? ਕਿਉਂਕਿ ਝੂਠ ਕਿਸੇ ਨੂੰ ਬਰਦਾਸ਼ਤ ਹੀ ਨਹੀਂ। ਸਾਲੇ 100 ਪਿੱਛੋਂ ਆ ਜਾਂਦੇ ਤੁਹਾਨੂੰ ਵੱਢਣ। ਉਹ ਬੰਦਾ ਝੂਠ ਹੀ ਸੁਣਨਾ ਚਾਹੁੰਦਾ ਹੈ। ਪਰ ਅਸੀਂ ਸੱਚ ਤੇ ਖੜੇ ਹਾਂ, ਅਸੀਂ ਸੱਚ ਹੀ ਬੋਲਾਂਗੇ। ਤਾਂ ਮੈਂ ਕਹਿੰਦੀ ਹਾਂ, ਸਵਾਮੀ ਜੀ ਨੂੰ ਵੀ ਕਹਿ ਕੇ ਆਈ ਹਾਂ, ਭਾਈ ਚਰਨਾਂ 'ਚ ਰੱਖ ਲਓ। ਤੇ ਮੈਂ ਦਾ ਕੀ ਹੈ, ਮੈਂ ਤਾਂ ਸਾਡੇ ਅੰਮ੍ਰਿਤਸਰ ਰਹਿੰਦੀ ਹਾਂ, ਸਾਡੇ ਤਾਂ ਗੋਲਡਨ ਟੈਂਪਲ ਹੈ ਜਿੱਥੇ ਸਾਰੀ ਦੁਨੀਆ ਆਉਂਦੀ ਹੈ। ਤੇ ਮੇਰੇ ਪਿਓ ਨੇ ਕਿਹਾ ਹੋਇਆ ਸੀ 3 ਘੰਟੇ ਸੇਵਾ ਕਰੀ ਫਿਰ ਲੰਗਰ ਖਾਈ, ਤੇ ਆਪਾਂ ਤਾਂ ਉੱਥੇ ਹੀ ਆ, ਉੱਥੇ ਹੀ ਨਹਾਓ, ਸਾਨੂੰ ਕੋਈ ਸ਼ੌਕ ਨਹੀਂ, ਪਰ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਸ਼ੌਕ ਹੈ। ਉਹ ਜਿਵੇਂ ਮਰਜ਼ੀ ਵਾਹਿਗੁਰੂ ਮੌਕਾ ਦੇਵੇ, ਆਪਣੀ ਫਾਊਂਡੇਸ਼ਨ ਖੋਲੀਏ, ਕਿਉਂਕਿ ਗਰੀਬ ਜਨਤਾ ਦਾ ਜਿਹੜੇ ਲੀਡਰ ਦਿਲ ਤੋੜਦੇ ਆ ਝੂਠ ਬੋਲ ਕੇ, ਉਹ ਬਰਦਾਸ਼ਤ ਨਹੀਂ। ਤੁਸੀਂ ਸੱਚ ਬੋਲੋ, ਲੋਕਾਂ ਨਾਲ ਸੱਚ ਬੋਲੋ ਤੇ ਜੋ ਪ੍ਰੋਮਿਸ ਕੀਤਾ ਉਹ ਕਰਕੇ ਦਿਖਾਓ, ਨਹੀਂ ਤਾਂ ਗੱਦੀਆਂ ਛੱਡੋ। ਮੂੰਹ ਚੋਂ ਜੋ ਵਚਨ ਕੱਢੇ ਆ ਉਹਨਾਂ ਨੂੰ ਪੂਰੇ ਕਰੋ, ਕਿਉਂਕਿ ਤੁਸੀਂ ਪਰਮਾਤਮਾ ਦੀ ਆਤਮਾ ਨੂੰ ਝੂਠ ਬੋਲ ਰਹੇ ਹੋ। ਉਹ ਜਿਹੜੀ ਆਤਮਾ ਪਰਮਾਤਮਾ ਨਾਲ ਜੁੜਨ ਆਈ ਹੈ, ਤੁਸੀਂ ਉਹਨਾਂ ਨੂੰ ਝੂਠ ਬੋਲ ਰਹੇ ਹੋ। ਤੁਹਾਡੇ 'ਚ ਇੰਨਾ ਦਮ ਹੈ ਵੀ ਆਪਾਂ ਝੂਠ ਬੋਲ ਦਈਏ? ਫਿਰ ਮਾਂ ਬਗਲਾ ਮੁਖੀ ਜੀ, ਮੈਂ ਕਹਿੰਦੀ ਹਾਂ ਇਹਨਾਂ ਦਾ ਸਹਾਰਾ ਲੈ ਕੇ ਮੈਨੂੰ ਪਤਾ ਚੱਲਿਆ ਕਿੰਨੇ ਲੋਕ ਸਾਨੂੰ ਸਵਾਹਾ ਸਵਾਹਾ ਕਰ ਰਹੇ ਆ। ਆਹ ਜਿਹੜੇ ਲੋਕ ਹੈ ਨਾ, ਇਹ ਲੋਕਾਂ ਤੋਂ ਦੂਰ ਕਰਕੇ ਆਪਣੀ ਸੇਵਾ ਚ ਲਾ ਲਓ। ਮੈਨੂੰ ਕਿੱਥੇ ਛੱਡਿਆ ਹੋਇਆ? ਕਿਉਂਕਿ ਝੂਠ ਕਿਸੇ ਨੂੰ ਬਰਦਾਸ਼ਤ ਹੀ ਨਹੀਂ। ਸਾਲੇ 100 ਪਿੱਛੋਂ ਆ ਜਾਂਦੇ ਤੁਹਾਨੂੰ ਵੱਢਣ। ਉਹ ਬੰਦਾ ਝੂਠ ਹੀ ਸੁਣਨਾ ਚਾਹੁੰਦਾ ਹੈ। ਪਰ ਅਸੀਂ ਸੱਚ ਤੇ ਖੜੇ ਹਾਂ, ਅਸੀਂ ਸੱਚ ਹੀ ਬੋਲਾਂਗੇ। ਤਾਂ ਮੈਂ ਕਹਿੰਦੀ ਹਾਂ, ਸਵਾਮੀ ਜੀ ਨੂੰ ਵੀ ਕਹਿ ਕੇ ਆਈ ਹਾਂ, ਭਾਈ ਚਰਨਾਂ 'ਚ ਰੱਖ ਲਓ। ਤੇ ਮੈਂ ਦਾ ਕੀ ਹੈ, ਮੈਂ ਤਾਂ ਸਾਡੇ ਅੰਮ੍ਰਿਤਸਰ ਰਹਿੰਦੀ ਹਾਂ, ਸਾਡੇ ਤਾਂ ਗੋਲਡਨ ਟੈਂਪਲ ਹੈ ਜਿੱਥੇ ਸਾਰੀ ਦੁਨੀਆ ਆਉਂਦੀ ਹੈ। ਤੇ ਮੇਰੇ ਪਿਓ ਨੇ ਕਿਹਾ ਹੋਇਆ ਸੀ 3 ਘੰਟੇ ਸੇਵਾ ਕਰੀ ਫਿਰ ਲੰਗਰ ਖਾਈ, ਤੇ ਆਪਾਂ ਤਾਂ ਉੱਥੇ ਹੀ ਆ, ਉੱਥੇ ਹੀ ਨਹਾਓ, ਸਾਨੂੰ ਕੋਈ ਸ਼ੌਕ ਨਹੀਂ, ਪਰ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਸ਼ੌਕ ਹੈ। ਉਹ ਜਿਵੇਂ ਮਰਜ਼ੀ ਵਾਹਿਗੁਰੂ ਮੌਕਾ ਦੇਵੇ, ਆਪਣੀ ਫਾਊਂਡੇਸ਼ਨ ਖੋਲੀਏ, ਕਿਉਂਕਿ ਗਰੀਬ ਜਨਤਾ ਦਾ ਜਿਹੜੇ ਲੀਡਰ ਦਿਲ ਤੋੜਦੇ ਆ ਝੂਠ ਬੋਲ ਕੇ, ਉਹ ਬਰਦਾਸ਼ਤ ਨਹੀਂ। ਤੁਸੀਂ ਸੱਚ ਬੋਲੋ, ਲੋਕਾਂ ਨਾਲ ਸੱਚ ਬੋਲੋ ਤੇ ਜੋ ਪ੍ਰੋਮਿਸ ਕੀਤਾ ਉਹ ਕਰਕੇ ਦਿਖਾਓ, ਨਹੀਂ ਤਾਂ ਗੱਦੀਆਂ ਛੱਡੋ। ਮੂੰਹ ਚੋਂ ਜੋ ਵਚਨ ਕੱਢੇ ਆ ਉਹਨਾਂ ਨੂੰ ਪੂਰੇ ਕਰੋ, ਕਿਉਂਕਿ ਤੁਸੀਂ ਪਰਮਾਤਮਾ ਦੀ ਆਤਮਾ ਨੂੰ ਝੂਠ ਬੋਲ ਰਹੇ ਹੋ। ਉਹ ਜਿਹੜੀ ਆਤਮਾ ਪਰਮਾਤਮਾ ਨਾਲ ਜੁੜਨ ਆਈ ਹੈ, ਤੁਸੀਂ ਉਹਨਾਂ ਨੂੰ ਝੂਠ ਬੋਲ ਰਹੇ ਹੋ। ਤੁਹਾਡੇ 'ਚ ਇੰਨਾ ਦਮ ਹੈ ਵੀ ਆਪਾਂ ਝੂਠ ਬੋਲ ਦਈਏ? ਫਿਰ ਮਾਂ ਬਗਲਾ ਮੁਖੀ ਜੀ, ਮੈਂ ਕਹਿੰਦੀ ਹਾਂ ਇਹਨਾਂ ਦਾ ਸਹਾਰਾ ਲੈ ਕੇ ਮੈਨੂੰ ਪਤਾ ਚੱਲਿਆ ਕਿੰਨੇ ਲੋਕ ਸਾਨੂੰ ਸਵਾਹਾ ਸਵਾਹਾ ਕਰ ਰਹੇ ਆ। ਆਹ ਜਿਹੜੇ ਲੋਕ ਹੈ ਨਾ, ਇਹ ਲੋਕਾਂ ਤੋਂ ਦੂਰ ਕਰਕੇ ਆਪਣੀ ਸੇਵਾ ਚ ਲਾ ਲਓ। ਮੈਨੂੰ ਕਿੱਥੇ ਛੱਡਿਆ ਹੋਇਆ? ਕਿਉਂਕਿ ਝੂਠ ਕਿਸੇ ਨੂੰ ਬਰਦਾਸ਼ਤ ਹੀ ਨਹੀਂ। ਸਾਲੇ 100 ਪਿੱਛੋਂ ਆ ਜਾਂਦੇ ਤੁਹਾਨੂੰ ਵੱਢਣ। ਉਹ ਬੰਦਾ ਝੂਠ ਹੀ ਸੁਣਨਾ ਚਾਹੁੰਦਾ ਹੈ। ਪਰ ਅਸੀਂ ਸੱਚ ਤੇ ਖੜੇ ਹਾਂ, ਅਸੀਂ ਸੱਚ ਹੀ ਬੋਲਾਂਗੇ। ਤਾਂ ਮੈਂ ਕਹਿੰਦੀ ਹਾਂ, ਸਵਾਮੀ ਜੀ ਨੂੰ ਵੀ ਕਹਿ ਕੇ ਆਈ ਹਾਂ, ਭਾਈ ਚਰਨਾਂ 'ਚ ਰੱਖ ਲਓ। ਤੇ ਮੇਰਾ ਕੀ ਹੈ, ਮੈਂ ਤਾਂ ਸਾਡੇ ਅੰਮ੍ਰਿਤਸਰ ਰਹਿੰਦੀ ਹਾਂ, ਸਾਡੇ ਤਾਂ ਗੋਲਡਨ ਟੈਂਪਲ ਹੈ ਜਿੱਥੇ ਸਾਰੀ ਦੁਨੀਆ ਆਉਂਦੀ ਹੈ। ਤੇ ਮੇਰੇ ਪਿਓ ਨੇ ਕਿਹਾ ਹੋਇਆ ਸੀ 3 ਘੰਟੇ ਸੇਵਾ ਕਰੀ ਫਿਰ ਲੰਗਰ ਖਾਈ, ਤੇ ਆਪਾਂ ਤਾਂ ਉੱਥੇ ਹੀ ਆ, ਉੱਥੇ ਹੀ ਨਹਾਓ, ਸਾਨੂੰ ਕੋਈ ਸ਼ੌਕ ਨਹੀਂ, ਪਰ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਸ਼ੌਕ ਹੈ। ਉਹ ਜਿਵੇਂ ਮਰਜ਼ੀ ਵਾਹਿਗੁਰੂ ਮੌਕਾ ਦੇਵੇ ਆਪਣੀ ਫਾਊਂਡੇਸ਼ਨ ਖੋਲੀਏ, ਕਿਉਂਕਿ ਗਰੀਬ ਜਨਤਾ ਦਾ ਜਿਹੜੇ ਲੀਡਰ ਦਿਲ ਤੋੜਦੇ ਆ ਝੂਠ ਬੋਲ ਕੇ, ਉਹ ਬਰਦਾਸ਼ਤ ਨਹੀਂ। ਤੁਸੀਂ ਸੱਚ ਬੋਲੋ, ਲੋਕਾਂ ਨਾਲ ਸੱਚ ਬੋਲੋ ਤੇ ਜੋ ਪ੍ਰੋਮਿਸ ਕੀਤਾ ਉਹ ਕਰਕੇ ਦਿਖਾਓ, ਨਹੀਂ ਤਾਂ ਗੱਦੀਆਂ ਛੱਡੋ। ਮੂੰਹ ਚੋਂ ਜੋ ਵਚਨ ਕੱਢੇ ਆ ਉਹਨਾਂ ਨੂੰ ਪੂਰੇ ਕਰੋ, ਕਿਉਂਕਿ ਤੁਸੀਂ ਪਰਮਾਤਮਾ ਦੀ ਆਤਮਾ ਨੂੰ ਝੂਠ ਬੋਲ ਰਹੇ ਹੋ। ਉਹ ਜਿਹੜੀ ਆਤਮਾ ਪਰਮਾਤਮਾ ਨਾਲ ਜੁੜਨ ਆਈ ਹੈ, ਤੁਸੀਂ ਉਹਨਾਂ ਨੂੰ ਝੂਠ ਬੋਲ ਰਹੇ ਹੋ। ਤੁਹਾਡੇ 'ਚ ਇੰਨਾ ਦਮ ਹੈ ਵੀ ਆਪਾਂ ਝੂਠ ਬੋਲ ਦਈਏ? ਫਿਰ ਮਾਂ ਬਗਲਾ ਮੁਖੀ ਜੀ, ਮੈਂ ਕਹਿੰਦੀ ਹਾਂ ਇਹਨਾਂ ਦਾ ਸਹਾਰਾ ਲੈ ਕੇ ਮੈਨੂੰ ਪਤਾ ਚੱਲਿਆ ਕਿੰਨੇ ਲੋਕ ਸਾਨੂੰ ਸਵਾਹਾ ਸਵਾਹਾ ਕਰ ਰਹੇ ਆ।